ਲਓ ਜੀ, ਹਰਿਆਣੇ 'ਚ ਆ ਗਈਆਂ ਚੋਣਾਂ ਤੇ ਆਮ ਆਦਮੀ ਪਾਰਟੀ ਵੀ ਹਰਿਆਣੇ 'ਚ ਪੂਰਾ ਜ਼ੋਰ ਲਾ ਕੇ ਚੋਣਾਂ ਲੜਨੀਆਂ ਚਾਹੁੰਦੀ ਹੈ ਤੇ SYL ਨਹਿਰ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਕਸੂਤੀ ਫਸ ਗਈ ਹੈ। ਹੁਣ ਉੱਥੇ ਕੋਈ ਇਹਨਾਂ ਨੂੰ ਪੁਖਤਾ ਤਰੀਕੇ ਨਾਲ ਕੋਈ ਜਵਾਬ ਨਹੀਂ ਆ ਰਿਹਾ। ਹੁਣ ਭਗਵੰਤ ਮਾਨ ਸਾਹਿਬ 2 ਦਿਨ ਪਹਿਲਾਂ ਹਰਿਆਣੇ ਗਏ, ਵੋਟਾਂ ਲਈ ਉੱਥੇ ਰੈਲੀ ਕੀਤੀ ਤੇ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ SYL ਮੁੱਦੇ ਦੇ ਉੱਪਰ ਤੁਹਾਡਾ ਕੀ ਸਟੈਂਡ ਹੈ, ਤਾਂ ਜੋ ਸਟੈਂਡ ਪੰਜਾਬ ਦੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ 'ਚ ਬੋਲਦੀ ਰਹੀ, ਮਾਨ ਸਾਹਿਬ ਹੋਰਾਂ ਤੋਂ, ਆਮ ਆਦਮੀ ਪਾਰਟੀ ਤੋਂ ਹਰਿਆਣੇ ਜਾ ਕੇ ਉਹ ਸਟੈਂਡ ਬੋਲਿਆ ਹੀ ਨਹੀਂ ਜਾ ਰਿਹਾ। ਉੱਥੇ ਕੀ ਕਹਿੰਦੇ? ਕਹਿੰਦੇ ਜੀ ਇਹ ਮਸਲਾ ਤਾਂ ਸਬ ਜੁਡਿਸ ਹੈ, ਮਤਲਬ ਉਹਦੇ ਤੇ ਇੱਕ ਤਰ੍ਹਾਂ ਨਾਲ ਗੋਲ-ਮੋਲ ਗੱਲ ਕਰ ਗਏ। ਲੋਕ ਹੁਣ ਇਹ ਕਹਿ ਰਹੇ ਨੇ ਕਿ ਜੇਕਰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਹੋਰਾਂ ਦਾ ਸਟੈਂਡ SYL ਦੇ ਮੁੱਦੇ ਤੇ ਉਹੀ ਹੈ ਜੋ ਪੰਜਾਬ 'ਚ ਬੋਲਦੇ ਰਹੇ ਨੇ, ਤਾਂ ਫਿਰ ਹਰਿਆਣੇ 'ਚ ਵੀ ਉਹ ਬੋਲਣਾ ਚਾਹੀਦਾ ਹੈ। ਮਤਲਬ ਸਟੈਂਡ ਸਪਸ਼ਟ ਹੋਣੇ ਚਾਹੀਦੇ ਨੇ, ਗੋਲਮੋਲ ਨਹੀਂ ਹੋਣੇ ਚਾਹੀਦੇ। ਜਿਹੜੇ ਤਰੀਕਿਆਂ ਨਾਲ ਦੂਜੀਆਂ ਪਾਰਟੀਆਂ ਪਹਿਲਾਂ ਚੋਣਾਂ ਜਿੱਤਦੀਆਂ ਰਹੀਆਂ ਨੇ, ਉਹ ਕਰਦੀਆਂ ਰਹੀਆਂ ਨੇ ਇੰਜ ਵੀ ਗੋਲਮੋਲ ਸਟੈਂਡ, ਕੋਈ ਪੱਕਾ ਸਟੈਂਡ ਨਹੀਂ, ਮੌਕਾ ਪ੍ਰਸਤੀ। ਉਹਨਾਂ ਤਰੀਕਿਆਂ ਦੇ ਉੱਪਰ ਹੀ ਜੇ ਹੁਣ ਆਮ ਆਦਮੀ ਪਾਰਟੀ ਵੀ ਉਤਰ ਆਈ ਹੈ, ਤਾਂ ਫਿਰ ਫਰਕ ਕੀ ਰਹਿ ਗਿਆ? ਹੁਣ ਜਲੰਧਰ ਦੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਜ਼ੋਰ ਨਾਲ ਕਹਿ ਰਹੀ ਹੈ, ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਅਸੀਂ ਜਿੱਤ ਗਏ। ਪਰ ਜਿਹੜੇ ਵਿਦਵਾਨ ਨੇ, ਉਹ ਇਹ ਕਹਿ ਰਹੇ ਨੇ ਕਿ ਜਿਹੜੇ ਢੰਗ ਤਰੀਕਿਆਂ ਦੇ ਨਾਲ ਤੁਸੀਂ ਉੱਥੇ ਜਿੱਤੇ ਹੋ ਜਲੰਧਰ ਦੇ ਵਿੱਚ, ਉਹ ਢੰਗ ਤਰੀਕੇ ਬਿਲਕੁਲ ਉਹੀ ਨੇ ਜੋ ਦੂਜੀਆਂ ਪਾਰਟੀਆਂ ਪਹਿਲਾਂ ਵਰਤਦੀਆਂ ਸੀ ਤੇ ਤੁਸੀਂ ਕਹਿੰਦੇ ਸੀ ਇਹ ਗਲਤ ਨੇ। ਮਤਲਬ ਉਮੀਦਵਾਰ ਕਿਸੇ ਹੋਰ ਪਾਰਟੀ ਤੋਂ ਲੈ ਲੈਣਾ, ਫਿਰ ਉੱਥੇ ਜਿਸ ਤਰੀਕੇ ਨਾਲ ਪ੍ਰਚਾਰ ਕਰਨਾ, ਉਹ ਸਾਰਾ ਕੁਝ ਜੋ ਹੋਇਆ। ਹੁਣ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਇਹ ਉਮੀਦਾਂ ਨਹੀਂ ਸਨ। 92 MLA ਲੋਕਾਂ ਨੇ ਜਿਤਾਏ, ਇਤਿਹਾਸਕ ਜਿੱਤ ਦਿੱਤੀ, ਬਹੁਤ ਸਤਿਕਾਰ ਦਿੱਤਾ, ਇੱਜ਼ਤ ਦਿੱਤੀ, ਉਮੀਦਾਂ ਬਣਾਈਆਂ ਆਮ ਆਦਮੀ ਪਾਰਟੀ ਨੇ ਲੋਕਾਂ ਦੀਆਂ, ਲੋਕ ਉਵੇਂ ਰੱਖਦੇ ਸੀ। ਪਰ ਹੁਣ ਹਰਿਆਣੇ 'ਚ ਜਾ ਕੇ SYL ਨਹਿਰ ਦੇ ਮੁੱਦੇ ਦੇ ਉੱਪਰ ਇਹਨਾਂ ਨੂੰ ਉਹੀ ਸਟੈਂਡ ਬੋਲਣਾ ਚਾਹੀਦਾ ਹੈ। ਜਿਵੇਂ ਪੰਜਾਬ 'ਚ ਕਹਿੰਦੇ ਰਹੇ ਨੇ, ਤੁਪਕਾ ਵੀ ਪਾਣੀ ਨਹੀਂ ਦਿਆਂਗੇ। ਪੰਜਾਬ 'ਚ ਕਹਿੰਦੇ ਰਹੇ ਆ, ਮਾਨ ਸਾਹਿਬ ਵੀ ਵਿਧਾਨ ਸਭਾ 'ਚ ਦੋ ਵਾਰੀ ਮਤੇ ਹੀ ਪਾਤੇ ਵੀ ਤੁਪਕਾ ਵੀ ਪਾਣੀ ਸਾਡੇ ਕੋਲ ਵਾਧੂ ਨਹੀਂ ਹੈਗਾ। ਜਦੋਂ ਸਾਡੇ ਕੋਲ ਪਾਣੀ ਵਾਧੂ ਹੈ ਹੀ ਨਹੀਂ, ਫਿਰ ਅਸੀਂ ਦਈਏ ਕਿੱਥੋਂ? ਮੈਨੂੰ ਲੱਗਦਾ ਹੈ ਕਿ ਜੇਕਰ ਉਹ ਬਿਆਨ ਸੱਚੇ ਨੇ, ਉਹ ਸਟੈਂਡ ਸਹੀ ਸਨ, ਤਾਂ ਫਿਰ ਹੁਣ ਹਰਿਆਣੇ ਦੇ ਵਿੱਚ ਕੁਝ ਹੋਵੇ, ਉਹ ਸਟੈਂਡ ਬੋਲਣੇ ਚਾਹੀਦੇ ਨੇ। ਦੂਜੀਆਂ ਪਾਰਟੀਆਂ ਨੇ ਅੱਜ ਤੱਕ ਮੌਕਾ ਪ੍ਰਸਤੀਆਂ ਕੀਤੀਆਂ ਨੇ, ਲੋਕ ਉਹਨਾਂ ਤੋਂ ਦੁਖੀ ਨੇ, ਆਉਣ ਵਾਲੇ ਟਾਈਮ 'ਚ ਉਹ ਨਕਾਰ ਦੇਣਗੇ ਸਾਰਿਆਂ ਨੂੰ। ਪਰ ਆਮ ਆਦਮੀ ਪਾਰਟੀ ਇੱਕ ਵੱਖਰੀ ਸੋਚ ਦੀ ਗੱਲ ਕਰਦੀ ਸੀ, ਇੱਕ ਵੱਖਰੀ ਵਿਚਾਰਧਾਰਾ ਦੀ ਗੱਲ ਕਰਦੀ ਸੀ, ਪਰ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਕਿਹੜੀ ਗੱਲ ਤੇ ਜਾਪ ਰਹੀ ਹੈ? ਕਦੇ-ਕਦੇ ਇੰਜ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਕੋਈ ਇੱਕ ਪੱਕੀ ਵਿਚਾਰਧਾਰਾ ਕਿਸੇ ਵੀ ਮੁੱਦੇ ਤੇ ਨਹੀਂ ਹੈਗੀ, ਮਤਲਬ ਕਿਸੇ ਵੀ ਮੁੱਦੇ ਦੇ ਉੱਪਰ ਸਪਸ਼ਟ ਤੇ ਪੱਕੇ ਸਟੈਂਡ ਨਹੀਂ ਹੈਗੇ। ਵਕਤ ਦੇ ਹਿਸਾਬ ਨਾਲ ਸਟੈਂਡ ਚੇਂਜ ਕਰ ਲੈਂਦੇ ਨੇ, ਚਾਹੇ ਉਹ ਕਿੰਨੇ ਵੀ ਮੁੱਦੇ ਨੇ। ਦਿੱਲੀ 'ਚ ਉਹ ਗੱਲ ਹੋਰ ਹੁੰਦੀ ਹੈ, ਪੰਜਾਬ 'ਚ ਹੋਰ ਹੁੰਦੀ ਹੈ, ਹਰਿਆਣੇ 'ਚ ਹੋਰ ਹੁੰਦੀ ਹੈ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਦੂਜੀਆਂ ਪਾਰਟੀਆਂ ਇਹ ਕੰਮ ਕਰਦੀਆਂ ਰਹੀਆਂ ਨੇ, ਜੋ ਕਿ ਗਲਤ ਸੀਗਾ। ਆਮ ਆਦਮੀ ਪਾਰਟੀ ਵੀ ਹੁਣ ਉਸੇ ਰਾਹ ਤੇ ਤੁਰੀ ਹੈ। ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਇਹ ਚੀਜ਼ ਪਸੰਦ ਨਹੀਂ ਹੈਗੀ। ਹਰਿਆਣੇ ਦੇ ਵਿੱਚ ਵੀ ਜਿਹੜੇ ਖਰੇ ਲੋਕ ਨੇ, ਸੱਚੇ ਲੋਕ ਨੇ, ਉਹ ਪਹਿਲਾਂ ਹੀ ਇਹ ਕਹਿ ਰਹੇ ਨੇ ਕਿ ਪੰਜਾਬ ਵੱਡਾ ਭਾਈ, ਹਰਿਆਣਾ ਛੋਟਾ ਭਾਈ, ਤੇ ਜੇ ਪਾਣੀ ਵਾਧੂ ਹੈਗਾ ਤਾਂ ਸਾਨੂੰ ਦੇ ਦਿਓ, ਜੇ ਨਹੀਂ ਹੈਗਾ, ਜੇ ਤੁਹਾਡੇ ਕੋਲ ਆਪਦੇ ਜੋਗਾ ਵੀ ਨਹੀਂ ਹੈਗਾ, ਫੇਰ ਭਾਈ ਲੋੜ ਨਹੀਂ। ਜਿਹੜੇ ਇਮਾਨਦਾਰ ਨਿਆਂ ਪਸੰਦ ਲੋਕ ਨੇ, ਉਹ ਇਹ ਗੱਲ ਹਰਿਆਣੇ 'ਚ ਕਰ ਰਹੇ ਨੇ। ਤੇ ਹੁਣ ਭਗਵੰਤ ਮਾਨ ਸਾਹਿਬ ਹੋਰੀ ਜੇ ਹਰਿਆਣੇ ਜਾ ਕੇ ਇਹੀ ਸਟੈਂਡ ਨਹੀਂ ਬੋਲਣਗੇ ਤਾਂ ਫਿਰ ਤਾਂ ਚਰਚਾ ਹੋਵੇਗੀ। ਮੈਨੂੰ ਲੱਗਦਾ ਮਾਨ ਸਾਹਿਬ ਹੋਰਾਂ ਨੂੰ ਸਪਸ਼ਟ ਉੱਥੇ ਮੀਡੀਆ ਦੇ ਸਾਹਮਣੇ ਕਹਿਣਾ ਚਾਹੀਦਾ ਸੀ ਵੀ ਵੇਖੋ, ਪੰਜਾਬ ਕੋਲ ਆਪਦੇ ਲਈ ਪਾਣੀ ਮਸਾਂ ਹੈ, ਵਾਧੂ ਹੈ ਨਹੀਂਗਾ, ਅਸੀਂ ਮਤਾ ਪਾ ਚੁੱਕੇ ਹਾਂ, ਇਸ ਕਰਕੇ ਹਰਿਆਣਾ ਸਾਡੇ ਤੋਂ ਪਾਣੀ ਇਸ ਤਰ੍ਹਾਂ ਨਹੀਂ ਪੰਜਾਬ ਤੋਂ ਲੈ ਸਕਦਾ। ਜੇ ਵਾਧੂ ਹੋਏਗਾ ਤਾਂ ਫਿਰ ਅਸੀਂ ਖੁੱਲ੍ਹ ਕੇ ਦੇਣ ਨੂੰ ਤਿਆਰ ਹਾਂ। ਹੁਣ ਜਿਹੜਾ ਇਹ ਡਾਇਲੋਗ ਸਾਰੀਆਂ ਪਾਰਟੀਆਂ ਨੇ ਬੋਲਿਆ, ਤੁਪਕਾ ਪਾਣੀ ਨਹੀਂ ਦਿਆਂਗੇ, ਅਕਾਲੀ ਦਲ, ਕਾਂਗਰਸ, ਬੀਜੇਪੀ ਵੀ ਐਂ ਕਰਦੀ ਰਹੀ। ਪੰਜਾਬ 'ਚ ਸਟੈਂਡ ਤੁਪਕਾ ਵੀ ਨਹੀਂ ਦਿਆਂਗੇ, ਸੁਨੀਲ ਜਾਖੜ ਸਾਹਿਬ ਬੋਲਦੇ ਰਹੇ। ਹਰਿਆਣੇ ਵਾਲੀ ਬੀਜੇਪੀ ਲੈ ਕੇ ਛੱਡਾਂਗੇ, ਐਈਓ ਕੁਝ ਕਰਦੇ ਰਹੇ। ਔਰ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੀ ਉੱਥੇ ਹੋਰ, ਇੱਥੇ ਹੋਰ। ਕਾਂਗਰਸ ਦਾ ਵੀ ਐਵੇਂ ਹੀ ਹੈ ਕੰਮ, ਹਰਿਆਣੇ 'ਚ ਲੈ ਕੇ ਛੱਡਾਂਗੇ ਪਾਣੀ, ਪੰਜਾਬ 'ਚ ਨਹੀਂ ਦੇਵਾਂਗੇ ਪਾਣੀ। ਇੱਕੋ ਪਾਰਟੀ, ਦੋ ਦੋ ਸਟੈਂਡ ਨੇ। ਕਹਿਣ ਦਾ ਭਾਵ ਇਹ ਸਭ ਮੌਕਾ ਪ੍ਰਸਤੀਆਂ ਨੇ। ਕੋਈ ਨਿਆਂਇਕ, ਇਨਸਾਫ ਪਸੰਦ, ਤਰਕਸ਼ੀਲ ਜਿਹੜਾ ਸਟੈਂਡ ਹੈ, ਉਹ ਬਿਲਕੁਲ ਨਹੀਂਗਾ। ਤਰਕ ਦਾ ਸਟੈਂਡ ਹੁੰਦਾ ਕਿ ਜੋ ਠੀਕ ਹੈ ਉਹ ਠੀਕ ਹੈ, ਉਹਦੇ ਤੇ ਪੱਕੇ ਤੌਰ ਤੇ ਖੜ ਜਾਵਾਂਗੇ, ਪਰ ਕੋਈ ਤਰਕ ਸਟੈਂਡ ਹੀ ਹੈ ਨਹੀਂ। ਸੋ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਨੂੰ ਲੱਗਦਾ ਕਿਸੇ ਵੀ ਪਾਰਟੀ ਨੇ ਜੇ ਲੋਕਾਂ 'ਚ ਲੰਬਾ ਟਾਈਮ ਜਿਉਣਾ ਨਾ, ਉਹਨੂੰ ਸਟੈਂਡ ਦੀ ਲੋੜ ਆ, ਉਹਨੂੰ ਫਿਰ ਇਹ ਦਿਖਾਉਣ ਦੀ ਲੋੜ ਹੈ ਕਿ ਸਾਡਾ ਸਟੈਂਡ ਹੈ, ਜੋ ਕਹਿਤਾ ਉਹ ਸੋਚ ਕੇ ਕਿਹਾ ਤੇ ਜੋ ਕਹਿਤਾ ਉਹਦੇ ਤੇ ਖੜ ਗਏ। ਇਹ ਜਿਹੜਾ ਕਿਰਦਾਰ ਕਿਸੇ ਵਿਅਕਤੀ ਦਾ ਜਾਂ ਕਿਸੇ ਪਾਰਟੀ ਦਾ, ਇਹ ਸਭ ਤੋਂ ਮੁੱਖ ਹੁੰਦਾ। ਔਰ ਜਿਹੜੇ ਵਿਅਕਤੀਆਂ ਬਾਰੇ ਲੋਕਾਂ ਦਾ ਇੰਜ ਬਣ ਜੇ ਵੀ ਜੋ ਇਹ ਕਹਿੰਦਾ ਹੈ ਉਹਦਾ ਕੋਈ ਅਰਥ ਨਹੀਂ, ਉਹਦਾ ਕੋਈ ਮੁੱਲ ਨਹੀਂ, ਇਹਦਾ ਕੋਈ ਪਤਾ ਨਹੀਂ ਕਦੋਂ ਪਲਟੀ ਮਾਰ ਜੇ, ਜਦੋਂ ਮਰਜ਼ੀ ਆਪਦੇ ਕਹੇ ਤੋਂ ਮੁੱਕਰ ਸਕਦਾ, ਥੁੱਕ ਕੇ ਚੱਟ ਸਕਦਾ, ਉਹ ਵਿਅਕਤੀ ਦੀ ਕਦੇ ਕੋਈ ਬੁੱਕਤ ਨਹੀਂ ਰਹਿੰਦੀ। ਤੇ ਜਿਹੜੀ ਪਾਰਟੀ ਇੰਜ ਕਰੇ ਉਹਦੀ ਵੀ ਹੌਲੀ ਹੌਲੀ ਬੁੱਕਤ ਲੋਕਾਂ 'ਚ ਖਤਮ ਹੋ ਜਾਂਦੀ ਹੈ। ਹਾਂ, ਪਾਰਟੀ ਦੀ ਬੁੱਕਤ ਖਤਮ ਹੋਣ ਤੇ ਥੋੜਾ ਟਾਈਮ ਵੱਧ ਲੱਗ ਸਕਦਾ ਹੈ ਵਿਅਕਤੀ ਨਾਲੋਂ, ਪਰ ਖਤਮ ਹੋ ਜਾਂਦੀ ਹੈ। ਦੂਜੀ ਚੀਜ਼ ਨਿਰਭਰ ਕਰਦੀ ਲੋਕਾਂ ਦੀ ਅਕਲ ਤੇ ਚੇਤਨਾ ਤੇ। ਲੋਕਾਂ ਦੀ ਅਕਲ ਜਿੱਥੇ ਜਿਵੇਂ ਜਿਵੇਂ ਵਿਕਾਸ ਕਰ ਰਹੀ ਹੈ, ਉਵੇਂ ਉਵੇਂ ਲੋਕ ਜਿਹੜੇ ਨੇ ਉਹ ਬੜੀ ਬਰੀਕੀ ਦੇ ਨਾਲ ਚੀਜ਼ਾਂ ਫੜਦੇ ਨੇ। ਤੇ ਇਸ ਕਰਕੇ ਦੂਜੀਆਂ ਪਾਰਟੀਆਂ ਨੇ ਪਹਿਲਾਂ ਆਹੀਓ ਕੁਝ ਕੀਤਾ। ਹੁਣ ਪੰਜਾਬ 'ਚ ਹੁੰਜਾ ਫੇਰ ਜਿੱਤ ਜੇ ਆਮ ਆਦਮੀ ਪਾਰਟੀ ਨੂੰ ਮਿਲੀ ਆ 92 ਐਮਐਲਏ, ਉਹਦਾ ਕਾਰਨ ਹੀ ਇਹ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੋਕਾਂ ਨੇ ਇੰਜ ਵੇਖਿਆ ਵੀ ਯਾਰ, ਇਹਨਾਂ ਦੀਆਂ ਗੱਲਾਂ ਦਾ ਕੋਈ ਸਟੈਂਡ ਨਹੀਂ, ਕੋਈ ਅਰਥ ਨਹੀਂ, ਕੋਈ ਇਹਨਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ, ਇਹ ਸਿਰਫ ਮੌਕਾ ਪ੍ਰਸਤੀਆਂ ਹੈ। ਆਪਦੇ ਫਾਇਦੇ ਲਈ ਇਹ ਕੋਈ ਵੀ ਬਿਆਨ ਦੇ ਸਕਦੇ ਨੇ, ਆਪਦੇ ਫਾਇਦੇ ਲਈ ਇਹ ਕਿਸੇ ਵੀ ਗੱਲ ਤੋਂ ਮੁੱਕਰ ਸਕਦੇ ਨੇ, ਇਹਨਾਂ ਤੇ ਇਤਬਾਰ ਨਾ ਕਰੋ। ਆਮ ਆਦਮੀ ਪਾਰਟੀ ਨੇ ਕਿਹਾ, ਅਸੀਂ ਨਵੇਂ ਆਏ ਹਾਂ, ਇੱਕ ਮੌਕਾ ਸਾਨੂੰ ਦਿਓ। ਲੋਕਾਂ ਨੇ ਕਿਹਾ, ਇੱਕ ਮੌਕਾ ਦੇ ਕੇ ਦੇਖ ਲਓ। ਹੁਣ ਇੱਕ ਮੌਕਾ ਦਿੱਤਾ ਤਾਂ ਆਮ ਆਦਮੀ ਪਾਰਟੀ ਨੂੰ ਚਾਹੀਦਾ ਸੀ, ਕੁਝ ਵੀ ਹੁੰਦਾ, ਆਪਦੇ ਸਟੈਂਡ ਬਰਕਰਾਰ ਰੱਖਦੇ। SYL ਨਹਿਰ ਦੇ ਮੁੱਦੇ ਦੇ ਉੱਪਰ ਜਾਂ ਚੰਡੀਗੜ੍ਹ ਪੰਜਾਬ ਦਾ ਕਿ ਹਰਿਆਣੇ ਦਾ ਕਿ ਸਾਂਝਾ, ਇਸ ਮੁੱਦੇ ਦੇ ਉੱਪਰ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ, ਇਸ ਮੁੱਦੇ ਦੇ ਉੱਪਰ, ਜਾਂ ਪੰਜਾਬ ਨਾਲ ਸੰਬੰਧਿਤ ਜਿਹੜੇ ਸੂਬਿਆਂ ਦੇ ਵੱਧ ਅਧਿਕਾਰਾਂ ਦਾ ਮੁੱਦਾ, ਇਹਦੇ ਉੱਪਰ, ਕਿਸੇ ਵੀ ਮੁੱਦੇ ਤੇ ਆਮ ਆਦਮੀ ਪਾਰਟੀ ਪੱਕਾ ਸਟੈਂਡ ਨਹੀਂ ਲੈ ਰਹੀ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਇਹਦਾ ਫਾਇਦਾ ਨਹੀਂ ਹੋਣਾ, ਨੁਕਸਾਨ ਹੋਣਾ। ਆਮ ਆਦਮੀ ਪਾਰਟੀ ਕੋਲ ਤੇਜ਼ ਤਰਾਰ ਬੰਦੇ ਹੈਗੇ ਨੇ, ਉਹਨਾਂ ਨੂੰ ਵਕਤ ਰਹਿੰਦੇ ਇਹ ਚੀਜ਼ਾਂ ਵਿਚਾਰ ਲੈਣੀਆਂ ਚਾਹੀਦੀਆਂ ਨੇ, ਸੋਚ ਲੈਣੀਆਂ ਚਾਹੀਦੀਆਂ ਨੇ। ਤੇ ਹੁਣ ਜਿਸ ਤਰੀਕੇ ਦੇ ਨਾਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹਰਿਆਣਾ ਜਾਂਦੇ ਨੇ, ਪਿਛਲੇ ਦਿਨੀ ਇੱਕ ਦਿਨ ਪਹਿਲਾਂ ਹਰਿਆਣਾ 'ਚ ਜਾ ਕੇ ਉੱਥੇ ਰੈਲੀ ਕਰਦੇ ਆ ਵੋਟਾਂ ਦੇ ਲਈ, ਕਿਉਂਕਿ ਹਰਿਆਣਾ 'ਚ ਵੋਟਾਂ ਸਿਰ ਤੇ ਨੇ। ਉੱਥੇ ਪੱਤਰਕਾਰ ਜਦੋਂ SYL ਨਹਿਰ ਦੇ ਮੁੱਦੇ ਤੇ ਪੁੱਛ ਲੈਂਦੇ ਨੇ, ਤਾਂ ਫੇਰ ਭਗਵੰਤ ਮਾਨ ਸਾਹਿਬ ਜਿਵੇਂ ਗੋਲ-ਮੋਲ ਤੇ ਚੁੱਪ ਕੀਤਾ ਜਵਾਬ ਦਿੰਦੇ ਨੇ। ਮੈਨੂੰ ਲੱਗਦਾ ਕਿ ਉਹ ਕਹਿੰਦੇ ਆ, ਬਹੁਤਾ ਖਾਂਦੀ ਥੋੜੇ ਤੋਂ ਵੀ ਜਾਂਦੀ, ਉਹ ਹਾਲ ਆਮ ਆਦਮੀ ਪਾਰਟੀ ਦਾ ਹੋ ਸਕਦਾ ਹੈ। ਵੱਧ ਫੈਲਣ ਦੇ ਚੱਕਰ 'ਚ ਵੀ ਹਰਿਆਣੇ ਵੀ ਬਣਾ ਲਈਏ, ਪੰਜਾਬ 'ਚ ਵੀ, ਉੱਥੇ ਵੀ, ਤੇ ਮੈਨੂੰ ਲੱਗਦਾ ਕਿ ਇਹ ਡਬਲ ਸਟੈਂਡ ਆ ਜਿਹੜਾ, ਇਹ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਵੀ ਖਤਮ ਕਰੇਗਾ। ਜੇਕਰ ਇਹਨਾਂ ਨੇ ਸਪਸ਼ਟ ਸਟੈਂਡ ਹਰਿਆਣੇ 'ਚ ਨਾ ਲਿਆ, ਤਾਂ ਪੰਜਾਬ ਦੇ ਉਹ ਲੋਕ ਜਿਹੜੇ ਇਹਨਾਂ ਦਾ SYL ਨਹਿਰ ਦੇ ਮੁੱਦੇ ਤੇ, ਪਾਣੀਆਂ ਦੇ ਮੁੱਦੇ ਤੇ ਸਟੈਂਡ ਵੇਖ ਕੇ ਇਹਨਾਂ ਨੂੰ ਠੀਕ ਕਹਿਣ ਲੱਗੇ ਸੀ, ਉਹ ਲਾਜ਼ਮੀ ਤੌਰ ਤੇ ਪਿੱਛੇ ਹਟਣਗੇ, ਉਹਦਾ ਖਮਿਆਜਾ ਭੁਗਤਣਾ ਪਵੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਰਾਜ ਸਿੰਘ। ਬਹੁਤ ਮਿਹਰਬਾਨੀ।